ਕਿਸਾਨੀ ਸੰਘਰਸ਼ ਵਿੱਚ ਵੱਡਾ ਯੋਗਦਾਨ ਪਾਇਆ। ਉਹਦੇ ਕੋਲੇ ਬੜਾ ਵਧੀਆ ਆਪਦਾ ਕੈਰੀਅਰ ਸੀਗਾ, ਵਧੀਆ ਫਿਲਮਾਂ 'ਚ ਕੰਮ ਕਰ ਰਿਹਾ ਸੀ, ਲਾ ਫਰਮ ਚਲਾ ਰਿਹਾ ਸੀ, ਲੇਕਿਨ ਉਹਨੇ ਛੱਡ ਕੇ ਪੰਜਾਬ ਨੂੰ ਚੁਣਿਆ। ਨਾ ਮੈਂ ਸਮਝਦਾ ਕਿ ਪਰਿਵਾਰ ਦੇ ਲਈ ਤੇ ਪੰਜਾਬ ਦੇ ਲਈ ਵੱਡਾ ਘਾਟਾ। ਦਿਮਾਗ ਦੀ ਲੋੜ ਆ ਉਹਦੇ ਲਈ ਤੇ ਇਕਜੁੱਟਤਾ ਦੀ ਲੋੜ ਆ। ਜਿਵੇਂ ਪਹਿਲਾਂ ਕਿਸਾਨੀ ਸੰਘਰਸ਼ ਅਸੀਂ ਜਿੱਤਿਆ, ਜੇ ਉਸ ਢੰਗ ਨਾਲ ਲੜਾਈ ਲੜੂ ਤਾਂ ਪੰਜਾਬ ਦੇ ਮਸਲੇ ਵੀ ਹੱਲ ਹੋ ਸਕਦੇ ਆ, ਬੰਦੀ ਸਿੰਘ ਵੀ ਰਿਹਾ ਹੋ ਸਕਦੇ ਆ।
ਦੀਪ ਸਿੱਧੂ ਬਾਈ ਦੀ ਬਰਸੀ ਤੋਂ ਮੌਜੂਦ ਹਾਂ ਤਾਂ ਇਆਲੀ ਸਾਹਿਬ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ ਜੀ, ਅੱਜ ਦੂਸਰੀ ਬਰਸੀ ਹੈ ਦੀਪ ਸਿੱਧੂ ਦੀ?
ਦੇਖੋ, ਅੱਜ ਦੀਪ ਸਿੱਧੂ ਦੀ ਬਰਸੀ ਤੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਕੋਨੇ ਕੋਨੇ ਤੋਂ ਸੰਗਤਾਂ ਪਹੁੰਚੀਆਂ ਨੇ, ਕਿਉਂਕਿ ਉਹਨਾਂ ਨੇ ਕਿਸਾਨੀ ਸੰਘਰਸ਼ ਵਿੱਚ ਵੱਡਾ ਯੋਗਦਾਨ ਪਾਇਆ। ਉਹਦੇ ਕੋਲੇ ਬੜਾ ਵਧੀਆ ਆਪਦਾ ਕੈਰੀਅਰ ਸੀਗਾ, ਵਧੀਆ ਫਿਲਮਾਂ 'ਚ ਕੰਮ ਕਰ ਰਿਹਾ ਸੀ, ਲਾ ਫਰਮ ਚਲਾ ਰਿਹਾ ਸੀ, ਲੇਕਿਨ ਉਹਨੇ ਛੱਡ ਕੇ ਪੰਜਾਬ ਨੂੰ ਚੁਣਿਆ, ਪੰਥਕ ਮਸਲਿਆਂ ਨੂੰ, ਕਿਸਾਨੀ ਨੂੰ। ਠੀਕ ਆ, ਉਹਦਾ ਸਮੇਂ ਤੋਂ ਪਹਿਲਾਂ ਚਲੇ ਜਾਣਾ ਮੈਂ ਸਮਝਦਾ ਕਿ ਪਰਿਵਾਰ ਦੇ ਲਈ ਤੇ ਪੰਜਾਬ ਦੇ ਲਈ ਵੱਡਾ ਘਾਟਾ।
ਅੱਛਾ, ਜਦੋਂ ਦੀਪ ਜਿਉਂਦਾ ਸੀ ਉਦੋਂ ਤੁਸੀਂ ਉਹਦੀ ਜਿਹੜੀ ਕੰਮਕਾਰ ਸੀ ਜਾਂ ਜੋ ਕਰ ਰਿਹਾ ਸੀ ਖੇਤਰ ਦੇ ਵਿੱਚ, ਉਹਨੂੰ ਤੁਸੀਂ ਕਿਵੇਂ ਦੇਖਦੇ ਸੀ ਉਸ ਸਮੇਂ?
ਨਹੀਂ, ਉਦੋਂ ਵੀ ਦੇਖੋ ਸਾਰਿਆਂ ਦਾ ਹੀ, ਉਦੋਂ ਜਦੋਂ ਸੰਘਰਸ਼ ਚੱਲ ਰਿਹਾ ਸੀ ਸਾਰਿਆਂ ਦਾ ਯੋਗਦਾਨ ਸੀ, ਇਹਨਾਂ ਦਾ ਵੀ ਵੱਡਾ ਯੋਗਦਾਨ ਸੀ, ਕਿਸਾਨਾਂ ਦਾ ਵੀ ਯੋਗਦਾਨ ਸੀ, ਜਥੇਬੰਦੀਆਂ ਦਾ ਵੀ ਯੋਗਦਾਨ ਸੀ, ਹਰ ਵਰਗ ਦਾ ਯੋਗਦਾਨ ਰਿਹਾ, ਸਾਰਿਆਂ ਨੇ ਸਾਥ ਦਿੱਤਾ। ਸੋ ਉਸ ਸਮੇਂ ਕਈ ਵਾਰ ਮਿਲਣ ਦਾ ਮੌਕਾ ਮਿਲਿਆ, ਬੜਾ ਦੂਰ ਅੰਦੇਸ਼ੀ ਨੌਜਵਾਨ ਸੀਗਾ, ਸੋ ਉਹਦੇ ਜਾਣ ਦਾ ਵੱਡਾ ਘਾਟਾ ਵਾ।
ਅੱਛਾ, ਕੀ ਘਾਟ ਮੰਨਦੇ ਹੋ, ਕਿਉਂਕਿ ਨੌਜਵਾਨ ਨੇ ਜਿਹੜੇ ਅੱਜ ਵੀ ਕਿੰਨੇ ਨੇ, ਯੋਗ ਆਗੂ ਦੀ ਕਿਤੇ ਨਾ ਕਿਤੇ ਘਾਟ ਰਹਿੰਦੀ ਹੈ, ਤੁਸੀਂ ਇਸ ਚੀਜ਼ ਨੂੰ ਕਿਵੇਂ ਸਮਝਦੇ ਹੋ?
ਦੇਖੋ, ਅੱਜ ਨਾ ਸਾਨੂੰ ਸਿੱਖ ਕੌਮ ਨੂੰ ਜਾਗਰੂਕ ਹੋ ਕੇ ਅੱਜ ਇਕਜੁੱਟ ਹੋਣ ਦੀ ਲੋੜ ਆ ਸਾਰੇ ਨੂੰ, ਹਨਾ। ਇਕਜੁੱਟ ਹੋ ਕੇ ਪੰਜਾਬ ਦੇ ਮਸਲਿਆਂ ਦਾ ਹੱਲ ਆ ਜਿਹੜਾ ਕੋਈ ਸ਼ਾਂਤਮਈ ਢੰਗ ਨਾਲ ਹੱਲ ਹੋਣਾ। ਹੁਣ ਹਥਿਆਰਬੰਦ ਲੜਾਈ ਤਾਂ ਲੜੀ ਨਹੀਂ ਜਾ ਸਕਦੀ, ਦਿਮਾਗ ਦੀ ਲੋੜ ਆ ਉਹਦੇ ਲਈ ਤੇ ਇਕਜੁੱਟਤਾ ਦੀ ਲੋੜ ਆ। ਜਿਵੇਂ ਪਹਿਲਾਂ ਕਿਸਾਨੀ ਸੰਘਰਸ਼ ਅਸੀਂ ਜਿੱਤਿਆ, ਜੇ ਉਸ ਢੰਗ ਨਾਲ ਲੜਾਈ ਲੜੂ ਤਾਂ ਪੰਜਾਬ ਦੇ ਮਸਲੇ ਵੀ ਹੱਲ ਹੋ ਸਕਦੇ ਆ, ਬੰਦੀ ਸਿੰਘ ਵੀ ਰਿਹਾ ਹੋ ਸਕਦੇ ਆ।
ਅੱਛਾ, ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨਾਂ ਵੱਲੋਂ ਮੋਰਚਾ ਲਾਇਆ ਜਾ ਰਿਹਾ, ਉਹਦੇ ਵਿੱਚ ਕੁਝ ਲੀਡਰ ਪਹੁੰਚੇ ਨੇ, ਕੀ ਤੁਹਾਡੀ ਅਗਵਾਈ ਵੀ ਜਾਂ ਤੁਸੀਂ ਵੀ ਉਹਦੇ ਵਿੱਚ?
ਨਹੀਂ, ਅਸੀਂ ਉਹਨਾਂ ਦੇ ਪੂਰੀ ਸਪੋਰਟ ਉੱਥੇ ਜਾਵਾਂਗੇ ਵੀ ਅਸੀਂ।
ਇਆਲੀ ਸਾਹਿਬ ਸਾਡੇ ਨਾਲ ਮੌਜੂਦ ਸੀ, ਇਹਨਾਂ ਨੇ ਵੀ ਦੱਸਿਆ ਕਿ ਇਹ ਵੀ ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨੀ ਘੋਲ ਆ ਜਿਹੜਾ ਚੱਲ ਰਿਹਾ ਉਹਦੇ ਵਿੱਚ ਸ਼ਾਮਲ ਜ਼ਰੂਰ ਹੋਣਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਰਸੀ ਹੈ ਜਿਹੜੀ, ਉਸ ਦੀਆਂ ਤਸਵੀਰਾਂ ਵੀ ਇੱਕ ਵਾਰ ਦਿਖਾ ਦਿਓ। ਕੈਮਰਾਮੈਨ ਨੂੰ ਕਹੂੰਗਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਿੱਖ ਸੰਗਤ ਹੈ ਪਹੁੰਚੀ ਹੋਈ ਹੈ, ਤਾਂ ਪੰਜਾਬ ਦੇ ਜਿਹੜੇ ਸਿਰਕੱਢ ਆਗੂ ਨੇ ਉਹ ਵੀ ਪਹੁੰਚੇ ਹੋਏ ਨੇ। ਤਾਂ ਅੱਜ ਹਰ ਕੋਈ ਦੀਪ ਨੂੰ ਯਾਦ ਕਰ ਰਿਹਾ ਹੈ। ਕੈਮਰਾਮੈਨ ਰਕੇਸ਼ ਦੇ ਨਾਲ ਦੀਪ ਸੰਦੀਪ, Daily Post Punjabi.
ਕਿਸਾਨੀ ਸੰਘਰਸ਼ ਵਿੱਚ ਵੱਡਾ ਯੋਗਦਾਨ ਪਾਇਆ। ਉਹਦੇ ਕੋਲੇ ਬੜਾ ਵਧੀਆ ਆਪਦਾ ਕੈਰੀਅਰ ਸੀਗਾ, ਵਧੀਆ ਫਿਲਮਾਂ 'ਚ ਕੰਮ ਕਰ ਰਿਹਾ ਸੀ, ਲਾ ਫਰਮ ਚਲਾ ਰਿਹਾ ਸੀ, ਲੇਕਿਨ ਉਹਨੇ ਛੱਡ ਕੇ ਪੰਜਾਬ ਨੂੰ ਚੁਣਿਆ। ਨਾ ਮੈਂ ਸਮਝਦਾ ਕਿ ਪਰਿਵਾਰ ਦੇ ਲਈ ਤੇ ਪੰਜਾਬ ਦੇ ਲਈ ਵੱਡਾ ਘਾਟਾ। ਦਿਮਾਗ ਦੀ ਲੋੜ ਆ ਉਹਦੇ ਲਈ ਤੇ ਇਕਜੁੱਟਤਾ ਦੀ ਲੋੜ ਆ। ਜਿਵੇਂ ਪਹਿਲਾਂ ਕਿਸਾਨੀ ਸੰਘਰਸ਼ ਅਸੀਂ ਜਿੱਤਿਆ, ਜੇ ਉਸ ਢੰਗ ਨਾਲ ਲੜਾਈ ਲੜੂ ਤਾਂ ਪੰਜਾਬ ਦੇ ਮਸਲੇ ਵੀ ਹੱਲ ਹੋ ਸਕਦੇ ਆ, ਬੰਦੀ ਸਿੰਘ ਵੀ ਰਿਹਾ ਹੋ ਸਕਦੇ ਆ।
Deep Sidhu ਬਾਈ ਦੀ ਬਰਸੀ ਤੋਂ ਮੌਜੂਦ ਹਾਂ ਤਾਂ ਇਆਲੀ ਸਾਹਿਬ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ ਜੀ, ਅੱਜ ਦੂਸਰੀ ਬਰਸੀ ਹੈ ਦੀਪ ਸਿੱਧੂ ਦੀ?
ਦੇਖੋ, ਅੱਜ ਦੀਪ ਸਿੱਧੂ ਦੀ ਬਰਸੀ ਤੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਕੋਨੇ ਕੋਨੇ ਤੋਂ ਸੰਗਤਾਂ ਪਹੁੰਚੀਆਂ ਨੇ, ਕਿਉਂਕਿ ਉਹਨਾਂ ਨੇ ਕਿਸਾਨੀ ਸੰਘਰਸ਼ ਵਿੱਚ ਵੱਡਾ ਯੋਗਦਾਨ ਪਾਇਆ। ਉਹਦੇ ਕੋਲੇ ਬੜਾ ਵਧੀਆ ਆਪਦਾ ਕੈਰੀਅਰ ਸੀਗਾ, ਵਧੀਆ ਫਿਲਮਾਂ 'ਚ ਕੰਮ ਕਰ ਰਿਹਾ ਸੀ, ਲਾ ਫਰਮ ਚਲਾ ਰਿਹਾ ਸੀ, ਲੇਕਿਨ ਉਹਨੇ ਛੱਡ ਕੇ ਪੰਜਾਬ ਨੂੰ ਚੁਣਿਆ, ਪੰਥਕ ਮਸਲਿਆਂ ਨੂੰ, ਕਿਸਾਨੀ ਨੂੰ। ਠੀਕ ਆ, ਉਹਦਾ ਸਮੇਂ ਤੋਂ ਪਹਿਲਾਂ ਚਲੇ ਜਾਣਾ ਮੈਂ ਸਮਝਦਾ ਕਿ ਪਰਿਵਾਰ ਦੇ ਲਈ ਤੇ ਪੰਜਾਬ ਦੇ ਲਈ ਵੱਡਾ ਘਾਟਾ।
ਅੱਛਾ, ਜਦੋਂ ਦੀਪ ਜਿਉਂਦਾ ਸੀ ਉਦੋਂ ਤੁਸੀਂ ਉਹਦੀ ਜਿਹੜੀ ਕੰਮਕਾਰ ਸੀ ਜਾਂ ਜੋ ਕਰ ਰਿਹਾ ਸੀ ਖੇਤਰ ਦੇ ਵਿੱਚ, ਉਹਨੂੰ ਤੁਸੀਂ ਕਿਵੇਂ ਦੇਖਦੇ ਸੀ ਉਸ ਸਮੇਂ?
ਨਹੀਂ, ਉਦੋਂ ਵੀ ਦੇਖੋ ਸਾਰਿਆਂ ਦਾ ਹੀ, ਉਦੋਂ ਜਦੋਂ ਸੰਘਰਸ਼ ਚੱਲ ਰਿਹਾ ਸੀ ਸਾਰਿਆਂ ਦਾ ਯੋਗਦਾਨ ਸੀ, ਇਹਨਾਂ ਦਾ ਵੀ ਵੱਡਾ ਯੋਗਦਾਨ ਸੀ, ਕਿਸਾਨਾਂ ਦਾ ਵੀ ਯੋਗਦਾਨ ਸੀ, ਜਥੇਬੰਦੀਆਂ ਦਾ ਵੀ ਯੋਗਦਾਨ ਸੀ, ਹਰ ਵਰਗ ਦਾ ਯੋਗਦਾਨ ਰਿਹਾ, ਸਾਰਿਆਂ ਨੇ ਸਾਥ ਦਿੱਤਾ। ਸੋ ਉਸ ਸਮੇਂ ਕਈ ਵਾਰ ਮਿਲਣ ਦਾ ਮੌਕਾ ਮਿਲਿਆ, ਬੜਾ ਦੂਰ ਅੰਦੇਸ਼ੀ ਨੌਜਵਾਨ ਸੀਗਾ, ਸੋ ਉਹਦੇ ਜਾਣ ਦਾ ਵੱਡਾ ਘਾਟਾ ਵਾ।
ਅੱਛਾ, ਕੀ ਘਾਟ ਮੰਨਦੇ ਹੋ, ਕਿਉਂਕਿ ਨੌਜਵਾਨ ਨੇ ਜਿਹੜੇ ਅੱਜ ਵੀ ਕਿੰਨੇ ਨੇ, ਯੋਗ ਆਗੂ ਦੀ ਕਿਤੇ ਨਾ ਕਿਤੇ ਘਾਟ ਰਹਿੰਦੀ ਹੈ, ਤੁਸੀਂ ਇਸ ਚੀਜ਼ ਨੂੰ ਕਿਵੇਂ ਸਮਝਦੇ ਹੋ?
ਦੇਖੋ, ਅੱਜ ਨਾ ਸਾਨੂੰ ਸਿੱਖ ਕੌਮ ਨੂੰ ਜਾਗਰੂਕ ਹੋ ਕੇ ਅੱਜ ਇਕਜੁੱਟ ਹੋਣ ਦੀ ਲੋੜ ਆ ਸਾਰੇ ਨੂੰ, ਹਨਾ। ਇਕਜੁੱਟ ਹੋ ਕੇ ਪੰਜਾਬ ਦੇ ਮਸਲਿਆਂ ਦਾ ਹੱਲ ਆ ਜਿਹੜਾ ਕੋਈ ਸ਼ਾਂਤਮਈ ਢੰਗ ਨਾਲ ਹੱਲ ਹੋਣਾ। ਹੁਣ ਹਥਿਆਰਬੰਦ ਲੜਾਈ ਤਾਂ ਲੜੀ ਨਹੀਂ ਜਾ ਸਕਦੀ, ਦਿਮਾਗ ਦੀ ਲੋੜ ਆ ਉਹਦੇ ਲਈ ਤੇ ਇਕਜੁੱਟਤਾ ਦੀ ਲੋੜ ਆ। ਜਿਵੇਂ ਪਹਿਲਾਂ ਕਿਸਾਨੀ ਸੰਘਰਸ਼ ਅਸੀਂ ਜਿੱਤਿਆ, ਜੇ ਉਸ ਢੰਗ ਨਾਲ ਲੜਾਈ ਲੜੂ ਤਾਂ ਪੰਜਾਬ ਦੇ ਮਸਲੇ ਵੀ ਹੱਲ ਹੋ ਸਕਦੇ ਆ, ਬੰਦੀ ਸਿੰਘ ਵੀ ਰਿਹਾ ਹੋ ਸਕਦੇ ਆ।
ਅੱਛਾ, ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨਾਂ ਵੱਲੋਂ ਮੋਰਚਾ ਲਾਇਆ ਜਾ ਰਿਹਾ, ਉਹਦੇ ਵਿੱਚ ਕੁਝ ਲੀਡਰ ਪਹੁੰਚੇ ਨੇ, ਕੀ ਤੁਹਾਡੀ ਅਗਵਾਈ ਵੀ ਜਾਂ ਤੁਸੀਂ ਵੀ ਉਹਦੇ ਵਿੱਚ?
ਨਹੀਂ, ਅਸੀਂ ਉਹਨਾਂ ਦੇ ਪੂਰੀ ਸਪੋਰਟ ਉੱਥੇ ਜਾਵਾਂਗੇ ਵੀ ਅਸੀਂ।
ਇਆਲੀ ਸਾਹਿਬ ਸਾਡੇ ਨਾਲ ਮੌਜੂਦ ਸੀ, ਇਹਨਾਂ ਨੇ ਵੀ ਦੱਸਿਆ ਕਿ ਇਹ ਵੀ ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨੀ ਘੋਲ ਆ ਜਿਹੜਾ ਚੱਲ ਰਿਹਾ ਉਹਦੇ ਵਿੱਚ ਸ਼ਾਮਲ ਜ਼ਰੂਰ ਹੋਣਗੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਰਸੀ ਹੈ ਜਿਹੜੀ, ਉਸ ਦੀਆਂ ਤਸਵੀਰਾਂ ਵੀ ਇੱਕ ਵਾਰ ਦਿਖਾ ਦਿਓ। ਕੈਮਰਾਮੈਨ ਨੂੰ ਕਹੂੰਗਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਸਿੱਖ ਸੰਗਤ ਹੈ ਪਹੁੰਚੀ ਹੋਈ ਹੈ, ਤਾਂ ਪੰਜਾਬ ਦੇ ਜਿਹੜੇ ਸਿਰਕੱਢ ਆਗੂ ਨੇ ਉਹ ਵੀ ਪਹੁੰਚੇ ਹੋਏ ਨੇ। ਤਾਂ ਅੱਜ ਹਰ ਕੋਈ ਦੀਪ ਨੂੰ ਯਾਦ ਕਰ ਰਿਹਾ ਹੈ। ਕੈਮਰਾਮੈਨ ਰਕੇਸ਼ ਦੇ ਨਾਲ ਦੀਪ ਸੰਦੀਪ, Daily Post Punjabi.